ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਮੈਡੀਕਲ ਪ੍ਰਕਟੀਸ਼ਨਰ ਐਸੋਸੀਏਸ਼ਨ ਦੇ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਸ਼ਰਧਾਂਜਲੀ ਸਮਾਗਮ ਦਾ ਆਯੋਜਨ ਕੀਤਾ ਗਿਆ। ਤੇ ਇਕੱਲੇ ਬਠਿੰਡਾ ਦੇ ਵਿੱਚ ਹੀ ਦਸ ਬਲਾਕਾਂ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ, ਜਿੱਥੇ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਉਹਨਾਂ ਦੇ ਜਨਮ ਦਿਹਾੜੇ ਮੌਕੇ, ਯਾਨੀ ਕਿ ਅਠਾਈ ਸਤੰਬਰ ਅੱਜ ਜਿਹੜਾ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਇਸ ਮੌਕੇ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਕਿਰਤੀ ਸਮਾਜ ਨੂੰ ਵੀ ਆਪਣੇ ਹੱਕਾਂ ਦੇ ਲਈ ਲੜਨ ਦੇ ਲਈ ਪ੍ਰੇਰਿਤ ਕੀਤਾ ਗਿਆ। ਇਹ ਵੀ ਕਿਹਾ ਗਿਆ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਕਿਰਤੀ ਨੇ, ਮਿਹਨਤਕਸ਼ ਨੇ, ਉਹਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਜਿਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸੁਪਨੇ ਭਗਤ ਸਿੰਘ ਨੇ ਲਏ ਸਨ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਆਪਣੀਆਂ ਹੱਕੀ ਮੰਗਾਂ ਦੇ ਲਈ ਹੁਣ ਸੰਘਰਸ਼ ਕਰਨਾ ਪੈਣਾ, ਜਿਸ ਦੇ ਲਈ ਉਹਨਾਂ ਦਾ ਕਹਿਣਾ ਹੈ ਕਿ ਉਹ ਅੱਗੇ ਵੀ ਅਜਿਹੇ ਸੰਘਰਸ਼ ਜਿਹੜੇ ਉਹ ਕਰਦੇ ਰਹਿਣਗੇ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਸਿਰਫ ਬਠਿੰਡਾ ਹੀ ਨਹੀਂ, ਉਹਨਾਂ ਦਾ ਕਹਿਣਾ ਕਿ ਪੰਜਾਬ ਭਰ ਦੇ ਵਿੱਚ ਹੀ ਐਸੋਸੀਏਸ਼ਨ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਤੇ ਸ਼ਰਧਾਂਜਲੀ ਸਮਾਗਮ ਕਰਵਾਏ ਜਾ ਰਹੇ ਨੇ ਤੇ ਸ਼ਹੀਦ ਭਗਤ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਭਗਤ ਸਿੰਘ ਦਾ?
ਮੇਰਾ ਡਾਕਟਰ ਐਚ ਐਸ ਰਾਣੂ, ਮੈਂ ਸਟੇਟ ਦਾ chairman ਮੈਡੀਕਲ ਪ੍ਰਕਟੀਸ਼ਨਰ ਐਸੋਸੀਏਸਨ Punjab, head office ਚਾਰ ਟੀਵੀ ਟਾਵਰ, ਮਾਡਲ ਟਾਊਨ। ਅੱਜ ਦੇ ਸ਼ੁਭ ਦਿਹਾੜੇ ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਮੈਡੀਕਲ ਪ੍ਰਕਟੀਸ਼ਨਰ ਐਸੋਸੀਏਸਨ ਬਠਿੰਡਾ ਬਲਾਕ ਜ਼ੋਨ ਇੱਕ ਜਾਂ ਜ਼ੋਨ ਦੋ ਤੋਂ ਅੱਜ ਅਸੀਂ ਇੱਕ ਸਪੈਸ਼ਲ ਮੀਟਿੰਗ ਕਾਲ ਕੀਤੀ ਹੈਗੀ ਹੈ, ਸਿਰਫ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਉਣ ਦੇ ਲਈ, ਕਿਉਂਕਿ ਉਹਨਾਂ ਦੀ ਇਨਸਪੀਰੇਸ਼ਨ ਤੋਂ, ਉਹਨਾਂ ਦੀ ਜ਼ਿੰਦਗੀ ਨੂੰ ਦੇਖਦੇ ਹੋਏ ਅਸੀਂ ਸ਼ੁਰੂ ਤੋਂ ਛੋਟੇ ਤੋਂ ਹੁੰਦਿਆਂ ਤੋਂ ਅੱਜ ਤੱਕ ਅਸੀਂ ਸਿੱਖਦੇ ਆਏ ਹਾਂ। ਤੇ ਜਿਹੜੀ ਲੜਾਈ ਕਿਰਤੀ ਲੋਕ ਲੜਦੇ ਨੇ, ਉਹ ਇਹਨਾਂ ਦੇ ਪੂਰਨਿਆਂ ਪਾਇਆਂ ਦੇ ਉੱਤੇ ਉਹਨਾਂ ਕਰਕੇ ਅੱਜ ਇਹ ਇਸ ਕਾਬਲ ਨੇ ਕਿ ਉਹ ਆਪਣੀ ਲੜਾਈ ਲੜ ਸਕਣ ਤੇ ਉਹ ਲੜਦੇ ਪਏ ਨੇ। ਸੋ ਅਸੀਂ ਅੱਜ ਸ਼ਹੀਦ ਭਗਤ ਸਿੰਘ ਜੀ ਨੂੰ ਅੱਜ ਲਾਲ ਸਲਾਮ ਕਹਿੰਦੇ ਆ। ਉਹਨਾਂ ਦੇ ਜਨਮ ਦਿਨ ਦੇ ਉੱਤੇ ਸਾਰੇ ਕਿਰਤੀ ਲੋਕਾਂ ਨੂੰ, ਸਾਰੇ ਸਮਾਜ ਨੂੰ, ਪੂਰੇ ਪੰਜਾਬ ਨੂੰ, ਹਿੰਦੁਸਤਾਨ ਦੇ, ਦੁਨੀਆ ਦੇ ਲੋਕਾਂ ਨੂੰ, ਜਿਹੜੇ ਕਿ ਲੋਕਾਂ ਦੀ ਬੰਦੇ ਤੋਂ ਬੰਦੇ ਦੀ ਲੁੱਟ ਦੇ ਅਗੇਂਸਟ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਵਾਜ਼ ਉਠਾਉਂਦੇ ਆ, ਅਸੀਂ ਵਧਾਈ ਦਿੰਦੇ ਆ ਅੱਜ ਦੇ ਸ਼ੁਭ ਦਿਨ ਤੇ, ਜਿਨ੍ਹਾਂ ਨੇ ਕਿ ਆਪਣੀ ਤੇਈ ਸਾਲ ਦੀ ਉਮਰ ਦੇ ਵਿੱਚ ਆਪਣੀ ਫਾਂਸੀ ਦੇ ਫੰਦੇ ਨੂੰ ਚੁੰਮ ਲਿਆ। ਤੇ ਉਹਨਾਂ ਦੀ ਸੋਚ ਜਿਹੜੀ ਸੀ ਸੋਸ਼ਲਿਜ਼ਮ ਦੀ, ਸੋਸ਼ਲਿਜ਼ਮ ਦੇ ਵਿੱਚ ਕਿ ਕੋਈ ਬਰਾਬਰਤਾ, ਕੋਈ ਧਰਮ, ਜਾਤ ਪਾਤ ਉਹ ਇੱਕੋ ਜਿਹੇ ਹੋਣੇ ਚਾਹੀਦੇ ਆ। ਕੋਈ ਇਹ ਨਾ ਹੋਵੇ ਕਿ ਕਰੋੜਾਂ ਰੁਪਏ ਦੇ ਵਿੱਚ ਮਤਲਬ ਇਹ ਰਾਤ ਨੂੰ ਸੌਂਦਾ ਹੋਵੇ ਤੇ ਕੋਈ ਜਿਹੜਾ ਉਹ ਰੋਟੀਓਂ ਭੁੱਖਾ ਮਤਲਬ ਰਵੇ। ਉਹ ਲੜਾਈ ਉਹਨਾਂ ਨੇ ਲੜੀ ਸੀ। ਉਹ ਬ੍ਰਿਟਿਸ਼ ਸਰਕਾਰ ਨੂੰ ਹਿੰਦੁਸਤਾਨ ਚੋਂ ਕੱਢਣ ਦੇ ਲਈ ਉਹਨਾਂ ਨੇ ਆਪਣੀ ਲੜਾਈ ਲੜੀ ਤੇ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ, ਯਾਨੀ ਕਿ ਜੇ ਉਹਨਾਂ ਨੂੰ ਵਿਆਹ ਕਰਾਉਣ ਦੇ ਲਈ ਕਿਹਾ ਤੇ ਉਹਨਾਂ ਨੇ ਇਹ ਕਿਹਾ ਆਪਣੇ ਪੇਰੈਂਟਸ ਨੂੰ ਕਿ ਵਿਆਹ ਜਿਹੜਾ ਮੇਰਾ ਹੈਗਾ ਉਹ ਤੇ ਮੇਰਾ ਆਜ਼ਾਦੀ ਦੇ ਨਾਲ ਮਤਲਬ ਵਿਆਹ ਹੋ ਗਿਆ, ਮੈਂ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ ਹੈਗਾ। ਉਹਨਾਂ ਦਾ ਪਰਿਵਾਰ ਵੀ, ਕਿਸ਼ਨ ਸਿੰਘ ਜੀ, ਉਹਨਾਂ ਦੇ ਚਾਚਾ ਅਜੀਤ ਸਿੰਘ ਜੀ, ਜਿਹੜੇ ਕਿ ਖੁਦ ਕ੍ਰਾਂਤੀਕਾਰੀ ਸੀਗੇ, ਬਹੁਤ ਵੱਡੇ ਦੇਸ਼ ਭਗਤ ਸੀਗੇ, ਤੇ ਉਹਨਾਂ ਨੇ ਤੇ ਪਗੜੀ ਸੰਭਾਲ ਜੱਟਾ ਅੱਜ ਤੋਂ ਸੌ ਸਾਲ ਪਹਿਲੇ ਉਸ ਮੂਵਮੈਂਟ ਚਲਾਈ ਸੀ ਤੇ ਉਸ ਮੂਵਮੈਂਟ ਦਾ ਸਦਕਾ ਜਿਹੜੀ ਹੁਣ ਮੂਵਮੈਂਟ ਚੱਲੀ ਸੌ ਸਾਲ ਬਾਅਦ ਕਿਸਾਨੀ ਜਥੇਬੰਦੀ ਦੀ, ਇਹ ਵੀ ਸਾਮਰਾਜ ਦਾ ਇਨਡਾਇਰੈਕਟਲੀ ਇਹੋ ਹੀ ਜਿਹੜਾ ਰਾਜ ਹੈਗਾ ਸੈਂਟਰ ਗਵਰਨਮੈਂਟ ਤੇ, ਜਿਹੜਾ ਕਿ ਅਡਾਨੀ ਅੰਬਾਨੀਆਂ ਨੂੰ ਮਤਲਬ ਦਿੱਤਾ ਹੈਗਾ, ਉਹ ਇਹੋ ਹੀ ਲੁੱਟ ਹੈਗੀ ਹੈ ਕਿ ਜਿੰਨੇ ਦਬਲੇ ਕੁਚਲੇ ਲੋਕ ਏ ਉਹਨਾਂ ਦੇ ਵਿੱਚੋਂ ਪੈਸਾ ਨਿਕਲ ਕੇ ਰਾਤੋਂ ਰਾਤ ਲੱਖਾਂ, ਚਾਰ ਚਾਰ ਪੰਜ ਪੰਜ ਲੱਖ ਕਰੋੜ ਰੁਪਈਆ ਜਿਹੜਾ ਕਿ ਉਹਨਾਂ ਦੇ ਜੇਬਾਂ ਦੇ ਵਿੱਚ ਚਲ ਜਾਂਦਾ, ਜਿਹੜਾ ਕਿ ਪੈਸਾ ਸਰਕਾਰ ਕੋਲ ਆਉਣਾ ਚਾਹੀਦਾ ਸੀ ਤੇ ਲੋਕਾਂ ਲਈ ਲੱਗਣਾ ਚਾਹੀਦਾ ਸੀ, ਉਹ ਉਹਨਾਂ ਦੇ ਪਰਿਵਾਰ ਮਤਲਬ ਇਹ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਲੱਗਦਾ, ਉਹਨਾਂ ਦੀ ਆਪਣੀਆਂ ਨਿੱਜੀ ਮਤਲਬ ਇਹ ਜੋ ਸਹੂਲਤਾਂ ਨੇ ਉਹਨਾਂ ਦੇ ਉੱਤੇ ਲੱਗਦਾ ਹੈਗਾ, ਵਿਲਾਸਤਾਵਾਂ ਦੇ ਉੱਤੇ ਲੱਗਦਾ। ਸੋ ਸਾਡੀ ਅੱਜ ਦੀ ਇਸ ਪੂਰਾ ਸਾਡਾ ਜਿਹੜਾ ਸੌ ਡੇਢ ਸੌ ਮੈਂਬਰ ਹੈ ਉਹ ਇੱਥੇ ਆਇਆ। ਅਸੀਂ ਅੱਜ ਦੇ ਦਿਨ ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਅੱਜ ਦੇ ਜਨਮ ਦਿਨ ਦੇ ਉੱਤੇ ਵਧਾਈ ਦਿੰਦੇ ਸਾਰੀ ਦੁਨੀਆ ਨੂੰ। ਇਹ ਸਾਡਾ ਅੱਜ ਮੋਟਿਵ ਮੈਡੀਕਲ ਪ੍ਰਕਟੀਸ਼ਨਰ ਐਸੋਸੀਏਸਨ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ। ਅੱਜ ਦਾ ਜਿਹੜਾ ਕਿ ਸਾਡਾ ਅਧਿਕਾਰ ਜਿਹੜਾ ਹੈਗਾ ਪ੍ਰੈਕਟਿਸ ਦਾ, ਉਹ ਉਸ ਦੇ ਤਹਿਤ ਅਸੀਂ ਸਲੋਗਨ ਦੇ ਤਹਿਤ ਅਸੀਂ ਆਪਣਾ ਇਹ ਜਿਹੜਾ ਮਤਲਬ ਪ੍ਰੋਗਰਾਮ ਰੱਖਿਆ ਹੈਗਾ। ਇਹ ਸਾਡੇ ਹਰੇਕ ਬਲਾਕ ਦੇ ਵਿੱਚ, ਬਠਿੰਡੇ ਦੇ ਦਸ ਬਲਾਕ ਨੇ, ਦਸਾਂ ਬਲਾਕਾਂ ਦੇ ਵਿੱਚ ਅੱਜ ਸਾਡੇ ਸਾਥੀ ਕਰ ਰਹੇ ਆ। ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਮਤਲਬ ਪ੍ਰੋਗਰਾਮ ਜਿਹੜੇ ਉਹ ਹੋ ਰਹੇ ਨੇ।
ਰਾਣੇ ਦੀ ਜਿਵੇਂ ਆਜ਼ਾਦੀ ਤਾਂ ਆ ਗਈ ਹੈ, ਪਰ ਜਿਹੜੀ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਸੀ ਉਹ ਨਹੀਂ ਆਈ ਅਜੇ ਤੱਕ।
ਹਾਂਜੀ, ਉਹੀ ਉਹੀ ਤੇ ਲੜਾਈ ਤਈਓ ਤੇ ਲੜਨੀ ਪੈ ਰਹੀ ਹੈ। ਅੱਜ ਵੀ ਕਿਰਤੀ ਲੋਕ ਕਿਉਂ ਲੜ ਰਹੇ ਆ? ਇਹਨਾਂ ਨੂੰ ਅੱਜ ਦੇ ਲੜਨ ਦੀ ਲੋੜ ਨਹੀਂ ਸੀ। ਜਿਹੜੀ ਉਹਨਾਂ ਨੇ ਗੋਰੇ ਚਲ ਗਏ ਕਾਲੇ ਆ ਗਏ, ਉਹ ਮੈਂ ਪਹਿਲੇ ਦੱਸਿਆ ਕਿ ਜਦੋਂ ਕੈਪੀਟਲਿਸਟ ਜਿਹੜੇ ਪੂੰਜੀਵਾਦ ਲੋਕ ਨੇ ਉਹ ਆਪਣੇ ਤੇ ਭਾਰੂ ਨੇ, ਉਹਨਾਂ ਲੋਕਾਂ ਨੇ ਹਿੰਦੁਸਤਾਨ ਨੂੰ ਕਾਬਜ਼ ਕੀਤਾ। ਬੇਸ਼ੱਕ ਦੇਖਣ ਦੇ ਚਿਹਰੇ ਮਤਲਬ ਹੋਰ ਨੇ, ਲੇਕਿਨ ਜੋ ਚਲਾ ਰਹੇ ਆ ਉਹ ਸਰਕਾਰ ਨੂੰ, ਉਹ ਉਹ ਲੋਕ ਚਲਾ ਰਹੇ ਨੇ ਜਿਹੜੇ ਕੈਪੀਟਲਿਸਟ ਨੇ, ਜਿਹੜੇ ਪੂੰਜੀਵਾਦ ਨੇ। ਔਰ ਪੂੰਜੀਵਾਦ ਦਾ ਜਿਹੜਾ ਕੰਮ ਹੁੰਦਾ ਹੈ ਕੈਪੀਟਲਿਸਟ ਦਾ, ਉਹਦਾ ਮੁਨਾਫਾ ਕਮਾਉਣਾ ਹੁੰਦਾ। ਸੋ ਇਹ ਮੁਨਾਫਾ ਕਮਾ ਰਹੇ ਨੇ, ਮੁਨਾਫਾ ਕਮਾ ਕੇ ਇਸੇ ਕਰਕੇ ਮੈਂ ਕਿਹਾ ਸੀ ਕਿ ਰਾਤ ਰਾਤ ਜੇ ਇੱਕ ਇੱਕ ਆਪਣੇ ਜਵਾਕ ਦੇ ਵਿਆਹ ਦੇ ਉੱਤੇ ਤਰਤਾਲੀ ਤਰਤਾਲੀ ਹਜ਼ਾਰ ਕਰੋੜ ਰੁਪਈਆ ਮਤਲਬ ਵੀ ਖਰਚ ਦੇਣਾ ਤੇ ਉਸ ਤੋਂ ਅਗਲੇ ਦਿਨ ਦੇ ਵਿੱਚ ਹੀ ਉਹਦੇ ਤੋਂ ਅਠਵੰਜਾ ਹਜ਼ਾਰ ਕਰੋੜ ਰੁਪਈਆ ਪ੍ਰੋਫਿਟ ਕਮਾ ਲੈਣਾ, ਜੀਓ ਦਾ ਮਤਲਬ ਸੱਤ ਸੌ ਉੱਨੀ ਰੁਪਏ ਵਾਲਾ ਪੈਕ ਅੱਠ ਸੌ ਅੱਸੀ ਰੁਪਏ ਦੇ ਵਿੱਚ ਕਰਕੇ, ਤੇ ਉਹ ਤੇ ਇਹ ਕਹੋ ਕਿ ਉਹਨਾਂ ਨੇ ਇੱਕ ਤਰੀਕੇ ਅਪਣਾਏ ਹੋਏ ਨੇ। ਸੋ ਜਿਹੜਾ ਪ੍ਰੋਫਿਟ ਸਰਕਾਰ ਦੇ ਕੋਲ ਜਾਣਾ ਸੀ, ਲੋਕਾਂ ਦੇ ਵਿੱਚ ਲੱਗਣਾ ਸੀ, ਉਹ ਉਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ। ਉਹੀ ਉਹਦੀ ਲੜਾਈ ਅੱਜ ਕਿਰਤੀ ਲੋਕਾਂ ਨੂੰ ਲੜਨੀ ਪੈ ਰਹੀ ਹੈ ਤੇ ਉਹ ਇਹ ਲੜੇਗੀ। ਹੁਣ ਲੋਕਾਂ ਦੀ ਜਿਹੜੀ ਸੋਚ ਹੈ, ਉਹ ਡੇ ਬਾਈ ਡੇ ਬਹੁਤ ਜ਼ਿਆਦਾ ਵੱਲ ਵੱਧ ਰਹੀ ਹੈ। ਤੁਸੀਂ ਲੋਕ ਜਿਹੜਾ ਸੋਸ਼ਲ ਮੀਡੀਆ ਹੈਗਾ, ਜੋ ਤੁਸੀਂ ਪ੍ਰੈਸ ਵਾਲੇ ਹੋ, ਜੋ ਤੁਸੀਂ ਕਾਰਜ ਕਰ ਰਹੇ ਹੋ, ਉਹ ਸਾਡੇ ਤੋਂ ਵੀ ਜ਼ਿਆਦਾ ਵੱਡਾ ਉਹ ਕਾਰਜ ਤੁਸੀਂ ਕਰ ਰਹੇ, ਕਿਉਂਕਿ ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ, ਇਹਨੂੰ ਘਰ ਘਰ ਪਹੁੰਚਾਉਣ ਵਾਲੇ ਜਿਹੜੇ ਤੁਸੀਂ ਹੋ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹ ਉਹ ਜਿਹੜਾ ਟੀਚਾ ਸੀਗਾ ਭਗਤ ਸਿੰਘ ਹੋਰਾਂ ਦਾ, ਅਸੀਂ ਸਮਝਦੇ ਹਾਂ ਕਿ ਉਹ ਹੁਣ ਥੋੜੇ ਸਮੇਂ ਬਾਅਦ ਹੀ, ਥੋੜੇ ਥੋੜਾ ਟਾਈਮ ਲੱਗੇਗਾ ਕਿ ਉਹ ਜਿਹੜਾ ਪੂਰਾ ਹੋਏਗਾ।
ਅਹ ਹਰ ਇੱਕ ਕਹਿੰਦਾ ਹੈਗਾ ਵੀ ਭਗਤ ਸਿੰਘ ਜੰਮੇ, ਪਰ ਸਾਡੇ ਘਰੇ ਨਾ ਜੰਮੇ।
ਗੁਆਂਢੀਆਂ ਦੇ ਜੰਮੇ। ਇਹ ਇਸੇ ਕਰਕੇ ਹੀ ਇੰਨਾ ਟਾਈਮ ਲੱਗ ਗਿਆ। ਜੇ ਕਿਤੇ ਹਰੇਕ ਇਹ ਸਮਝੇ ਕਿ ਮੇਰੇ ਘਰ ਜਵਾਕ ਜਿਹੜਾ ਹੈ ਉਹ ਮੇਰਾ ਬੱਚਾ ਹੀ ਭਗਤ ਸਿੰਘ ਬਣੇ, ਫਿਰ ਇਹ ਜਿਹੜਾ ਅਸੀਂ ਕਹਿੰਦੇ ਆ ਕਿ ਟਾਈਮ ਲੱਗਣਾ ਜਾਂ ਟਾਈਮ ਲੱਗ ਰਿਹਾ, ਉਹ ਟਾਈਮ ਨਹੀਂ ਸੀ ਲੱਗਣਾ। ਅੱਜ ਨੂੰ ਜਿਹੜੀ ਤੁਸੀਂ ਗੱਲ ਕਹੀ ਹੈਗੀ ਹੈ ਕਿ ਆਜ਼ਾਦ ਹੋ ਗਿਆ ਹਿੰਦੁਸਤਾਨ, ਲੇਕਿਨ ਅਸਲੀ ਤੌਰ ਤੇ ਜੋ ਆਜ਼ਾਦੀ ਭਗਤ ਸਿੰਘ ਹੋਰਾਂ ਨੇ ਸਮਝੀ ਸੀ, ਸੋਚੀ ਸੀਗੀ, ਉਹ ਆਜ਼ਾਦੀ ਨਹੀਂ ਆਈ। ਉਹਦਾ ਹੁਣ ਟੀਚਾ ਜਿਹੜਾ ਉਹ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਉਹ ਅਸੀਂ ਪੂਰਾ ਕਰਾਂਗੇ ਤੇ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਭਗਤ ਸਿੰਘ ਦੇ ਸੁਪਨਿਆਂ ਨੂੰ ਇਹ ਕਿਰਤੀ ਲੋਕ, ਉਹ ਜਿਹੜੇ ਲੜਨ ਵਾਲੇ ਲੋਕ ਨੇ, ਉਹ ਇਹਨੂੰ ਪੂਰਾ ਕਰਨਗੇ। ਇਹਨਾਂ ਅੱਜ ਮੈਂ ਬੇਨਤੀ ਕਰਦਾ, ਵਧਾਈ ਦਿੰਦਾ, ਸਾਰੀ ਦੁਨੀਆ ਨੂੰ ਵਧਾਈ ਦਿੰਦਾ, ਕਿਰਤੀ ਲੋਕਾਂ ਨੂੰ ਵਧਾਈ ਦਿੰਦਾ।
ਵਿੱਚ ਕੀ ਨਾਮ?
ਮੇਰਾ ਨਾਮ ਡਾਕਟਰ ਰੇਸ਼ਮ ਸਿੰਘ ਸੰਧੂ ਹੈ ਜੀ। ਮੈਂ ਬਠਿੰਡਾ ਬਲਾਕ ਜ਼ੋਨ ਟੂ ਦਾ ਪ੍ਰੈਜ਼ੀਡੈਂਟ ਹਾਂ। ਮੈਂ ਅੱਜ ਆਪਣੇ ਸਾਰੇ ਹੀ ਦੇਸ਼ ਵਾਸੀਆਂ ਨੂੰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ ਹਾਂ ਤੇ ਮੈਂ ਇਹੀ ਸੋਚ ਰੱਖਦਾ ਹਾਂ ਕਿ ਹਰ ਇੱਕ ਘਰ ਦੇ ਵਿੱਚ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਪੈਦਾ ਹੋਵੇ, ਤਾਂ ਕਿ ਜਿਹੜੇ ਅੱਜ ਅਸੀਂ ਲੋਕ ਆਜ਼ਾਦ ਹੋਣ ਦੇ ਬਾਵਜੂਦ ਵੀ ਅੱਜ ਅਸੀਂ ਗੁਲਾਮ ਹੈ, ਵੱਡੇ ਘਰਾਣਿਆਂ ਦੇ ਅੱਜ ਅਸੀਂ ਗੁਲਾਮ ਆ, ਤਾਂ ਅਸੀਂ ਉਹਨਾਂ ਤੋਂ ਜਿਹੜੀ ਆਜ਼ਾਦੀ ਪਾ ਸਕੀਏ।